ਆਹ ਦੇਖ ਲਓ ਵੀ ਕਣਕਾਂ ਦੇ ਵਿੱਚ ਸੁੰਡ ਪੈਣ ਲੱਗ ਗਿਆ, ਇਹਦਾ ਆਪਾਂ ਕੀ ਹੱਲ ਕਰੀਏ? ਸਭ ਤੋਂ ਵਧੀਆ ਹੱਲ ਦੱਸਾਂਗੇ ਤੁਹਾਨੂੰ। ਹੁਣ ਜਿਵੇਂ ਆਹ ਕਣਕ ਦੇਖ ਲਓ ਵੀ ਅਗੇਤੀ ਕਣਕ ਹੈ, ਐਸਐਮਐਸ ਲਾ ਕੇ ਸੁਪਰ ਸੀਡਰ ਨਾਲ ਬੀਜੀ ਹੋਈ ਹੈ।
ਹਾਂ ਬਈ।
ਸੁੰਡ ਇਹ 'ਚ ਪੈਣੀ ਪੈਣਾ, ਕਿਉਂਕਿ ਇੱਕ ਅਗੇਤੀ ਹੋ ਗਈ, ਇੱਕ ਸਾਰਾ ਪਰਾਲ ਵਿੱਚ ਵਾਹਿਆ ਹੋਇਆ।
ਹਾਂ
ਆਹ ਦੇਖੋ ਸੁੰਡ ਤੁਹਾਡੇ ਸਾਹਮਣੇ ਹੈ। ਪਰ ਹੁਣ ਇਹਦਾ ਹੱਲ ਹੋਰ ਕੋਈ ਨਹੀਂ, ਇਹ ਨਾ ਦੇਖੋ ਵੀ ਆਪਾਂ ਇੰਨੇ ਦਿਨਾਂ ਦੀ ਪਾਣੀ ਲਾਣਾ, ਇੰਨੇ ਦਿਨਾਂ ਦੀ ਪਾਣੀ ਲਾਉਣਾ ਜ਼ਰੂਰੀ ਹੁੰਦਾ।
ਹਾਂ।
ਕੁਛ ਨਾ ਕਰੋ, ਇਹਨੂੰ ਪਾਣੀ ਲਾਓ ਤੇ ਨਾਲ ਦੀ ਨਾਲ ਕਰਾਟੇ ਛੱਡ ਦਿਓ, ਜਾਂ ਹੋਰ ਤੁਹਾਨੂੰ ਚੰਗੀ ਲੱਗਦੀ ਜਿਹੜੀ ਅਸਲ ਦਾ ਕਰਾਟੇ ਕੰਮ ਕਰਦੀ ਹੈ, ਕਲੋਰੋ ਕਲੂਰੋ ਨਾਲ ਤਾਂ ਦੁੱਗਣਾ ਕੰਮ ਕਰਦੀ ਹੈ ਕਰਾਟੇ, ਜਾਂ ਕਲਫੀ ਡੋਰ ਪਾ ਦਿਓ ਦੋਵਾਂ ਚੋਂ, ਮਤਲਬ ਜਿਹੜੀ ਤੁਹਾਨੂੰ ਠੀਕ ਲੱਗਦੀ ਹੈ।
ਹਾਂ, ਕਲਫੀ ਡੋਰ ਜਾ ਬਈ।
ਅਸਲ ਤਾਂ ਕਰਾਟੇ ਵਰਗੀ ਮੈਂ ਕਹਿੰਦਾ ਰੀਸ ਨਹੀਂ ਜੇਕਰ ਕਰਾਟੇ ਪਾ ਲਓਗੇ।
ਇਹ ਤਾਂ ਬਈ ਪੈ ਰਿਹਾ ਸੁੰਡ ਇਹ ਕਣਕ 'ਚ।
ਹੂੰ ਇਹ ਕਣਕ ਚ ਐਂ ਲਾ ਲਓ ਵੀ ਉਹ ਵੀਹ ਤੀਹ ਪਰਸੈਂਟ ਸੁੰਡ ਪੈ ਚੁੱਕਿਆ ਕਣਕ 'ਚ, ਬਹੁਤ ਜ਼ਿਆਦਾ ਸੁੰਡ ਹੈ ਇਹ 'ਚ, ਕਿਉਂਕਿ ਪਰਾਲੀ ਦੁੱਗਣੀ ਵਾਹੀ ਹੋਈ ਇਹਦੇ ਵਿੱਚ ਬਾਈ।
ਹਾਂ ਹਾਂ, ਅੱਗ ਨਹੀਂ ਲੱਗੀ ਹੋਈ ਬਈ।
ਆ ਦੇਖੋ ਸਾਰੀ ਪਰਾਲੀ ਵਿੱਚ ਵਾਹੀ ਹੋਈ ਹੈ। ਆ ਦੇਖੋ ਇਹ ਏਰੀਆ ਦੇ ਵਿੱਚ ਅੱਗ ਘੱਟ ਲੱਗੀ ਹੋਈ ਹੈ।
ਅੱਗ।
ਕਣਕ ਸੋਹਣੀ ਹੈ ਬਈ, ਕਣਕ 'ਚ ਕੋਈ ਕਮੀ ਨਹੀਂ, ਪਰ ਜਦੋਂ ਇਹਨੂੰ ਪਾਣੀ ਲੱਗ ਗਿਆ ਅੱਧੀ ਕਣਕ ਪੀਲੀ ਹੋ ਜੂ, ਕਿਉਂਕਿ ਅੱਧੀ 'ਚ ਸੁੰਡ ਹੈ ਇਹ 'ਚ।
ਹਾਂ।
ਇੱਕ ਇਹ ਬੰਦੇ ਨੇ ਹੋਰ ਦਿਮਾਗ ਲਾਇਆ ਹੋਇਆ, ਇਹਨਾਂ ਨੂੰ ਪਤਾ ਸੀ ਪਹਿਲਾਂ ਹੀ ਵੀ ਸੁੰਡ ਪਊਗਾ, ਕਿਉਂਕਿ ਇੱਧਰ ਅੱਗ ਘੱਟ ਲੱਗਦੀ ਹੈ। ਇਹਨੇ ਬੀਜ ਪਹਿਲੀ ਵੱਧ ਪਾਇਆ ਹੋਇਆ, ਬੀਜ ਵੱਧ ਹੈ ਕਣਕ ਦਾ। ਦੇਖੋ ਹੁਣ ਅੱਧੀ ਸੁੰਡ ਨਾਲ ਖਰਾਬ ਹੋਣੀ ਹੋਣੀ ਹੈ, ਬਾਅਦ 'ਚ ਛੱਟੇ ਵਾਲੀ ਫਿਰ ਗੱਲ ਨਹੀਂ ਬਣਦੀ ਬਾਈ। ਬਾਕੀ ਹੁਣ ਤੁਸੀਂ ਦੱਸੋ ਵੀ ਤੁਸੀਂ ਕੀ ਹੱਲ ਕਰਦੇ ਸੁੰਡ ਦਾ? ਸਭ ਤੋਂ ਵਧੀਆ ਹੱਲ ਤਾਂ ਇਹੀ ਹੈ। ਬਾਕੀ ਜਿਹੜਾ ਤੁਹਾਨੂੰ ਕੋਈ ਚੰਗਾ ਲੱਗਦਾ ਤਾਂ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ।